ਪਤਾ ਨਹੀਂ ਕੋਈ ਉਹਨੂੰ ਚੱਕ ਕੇ ਲੈ ਗਿਆ ਜੀ ਰਾਹ ਚੋਂ, ਕੋਰੜੇ ਕੋਲ ਦੱਸਿਆ ਕਿਸੇ ਬੰਦੇ ਨੇ। ਸਾਡੇ ਬੰਦੇ ਮਗਰ ਲੱਗੇ ਸੀ ਉਹਦੇ, ਉਹ ਗੱਡੀ ਨੰਬਰ ਨੋਟ ਕਰਿਆ ਜੀ, ਸਭ ਕੁਝ ਕਰਿਆ ਜੀ ਉਹਦਾ। ਉਹ ਪਹਿਲਾਂ ਕਦੇ ਕਿਡਨੈਪ ਕਰਕੇ ਲੈ ਗਿਆ ਜੀ ਬੰਦੇ ਨੂੰ, ਉਹ ਤੋਂ ਬਾਅਦ ਮਾਰ ਕੇ ਜੀ ਉਹ ਜਵਾਰ ਕੇ ਜੀ ਸੂਏ ਦੇ ਉੱਪਰ ਸੁੱਟ ਗਏ ਜੀ।
ਇਹ ਚਾਰੇ ਕਾਰ ਸਵਾਰ ਨੂੰ ਇਲਾਜ ਲਈ ਜਾ ਕੇ ਲੈ ਗਏ ਸੀ। ਰਸਤੇ ਦੇ ਵਿੱਚ ਇੱਕ ਜਿਹੜਾ ਹੈਗਾ ਰਜਿੰਦਰ ਸਿੰਘ ਦੀ ਮੌਤ ਹੋ ਗਈ, ਤਾਂ ਇਹ ਉਹਨੂੰ ਹਸਪੀਟਲ ਜਾ ਕੇ ਤੇ ਵਾਰਸਾਂ ਨੂੰ ਸਮਝਾ ਉਹਦੀ ਬੋਡੀ ਸੰਭਾਉਣ ਦੀ ਬਜਾਏ ਉੱਥੇ ਸੂਏ ਤੇ ਦੀ ਬੋਡੀ ਰੱਖ ਕੇ ਚਲੇ ਗਏ ਸੀ।
BHIKHI ਦੇ ਨੇੜਲੇ ਪਿੰਡ ਕੋਟੜਾ ਕਲਾਂ ਦੇ ਨਜ਼ਦੀਕ ਇੱਕ ਸਾਈਕਲ ਸਵਾਰ ਨੂੰ ਆਪਣੀ ਕਾਰ ਨਾਲ ਟੱਕਰ ਮਾਰਨ ਤੋਂ ਬਾਅਦ ਉਸ ਨੂੰ ਇਲਾਜ ਬਹਾਨੇ ਗੱਡੀ 'ਚ ਪਾ ਕੇ ਕਾਰ ਸਵਾਰ ਲੈ ਗਏ ਅਤੇ ਕਾਰ ਸਵਾਰ ਜ਼ਖਮੀ ਨੂੰ ਜਵਾਰ ਕੇ ਸੂਏ ਦੀ ਪਟੜੀ ਤੇ ਸੁੱਟ ਕੇ ਫਰਾਰ ਹੋ ਗਏ, ਜਿੱਥੇ ਉਸ ਦੀ ਮੌਤ ਹੋ ਗਈ। ਪ੍ਰਾਪਤ ਜਾਣਕਾਰੀ ਅਨੁਸਾਰ ਰਜਿੰਦਰ ਕੁਮਾਰ ਪੁੱਤਰ ਰਾਮ ਸਰੂਪ ਵਾਸੀ BHIKHI, ਜੋ ਕਿ ਕਬਾੜ ਦਾ ਕੰਮ ਕਰਦਾ ਸੀ ਤੇ ਬੇਹੱਦ ਹੀ ਗਰੀਬ ਪਰਿਵਾਰ ਨਾਲ ਸੰਬੰਧਿਤ ਹੈ, ਪਿੰਡ ਕੋਟੜਾ ਵੱਲ ਨੂੰ ਜਾ ਰਿਹਾ ਸੀ। ਰਸਤੇ 'ਚ ਇੱਕ ਸਵਿਫਟ ਕਾਰ ਨੇ ਸਾਈਕਲ ਨੂੰ ਟੱਕਰ ਮਾਰ ਦਿੱਤੀ, ਜਿਸ ਵਿੱਚ ਰਜਿੰਦਰ ਕੁਮਾਰ ਗੰਭੀਰ ਜ਼ਖਮੀ ਹੋ ਗਿਆ। ਟੱਕਰ ਮਾਰਨ ਤੋਂ ਬਾਅਦ ਕਾਰ ਸਵਾਰ ਭੱਜਣ ਲੱਗੇ ਤਾਂ ਰਾਹਗੀਰਾਂ ਦੀ ਮਦਦ ਨਾਲ ਉਹਨਾਂ ਨੂੰ ਕਾਬੂ ਕੀਤਾ ਗਿਆ ਤੇ ਗੰਭੀਰ ਜ਼ਖਮੀ ਹੋਣ ਕਾਰਨ ਉਸੇ ਕਾਰ 'ਚ ਹੀ ਰਜਿੰਦਰ ਕੁਮਾਰ ਨੂੰ ਕਾਰ ਸਵਾਰ ਇਲਾਜ ਲਈ ਹਸਪਤਾਲ ਲਿਜਾਣ ਦੇ ਬਹਾਨੇ ਗੱਡੀ 'ਚ ਲੈ ਗਏ, ਪਰੰਤੂ ਰਸਤੇ 'ਚ ਹੀ ਜ਼ਖਮੀ ਦੀ ਮੌਤ ਕਾਰਨ ਉਸ ਨੂੰ ਹਸਪਤਾਲ ਲਿਜਾਣ ਦੀ ਬਜਾਏ ਉਹ ਜਵਾਰਕੇ ਸੂਏ ਦੀ ਪਟੜੀ ਤੇ ਉਸ ਦੀ ਲਾਸ਼ ਰੱਖ ਕੇ ਫਰਾਰ ਹੋ ਗਏ, ਜਿਸ ਦਾ ਉਹਨਾਂ ਨੂੰ ਕਾਫੀ ਭਾਲ ਕਰਨ ਤੋਂ ਬਾਅਦ ਪਤਾ ਲੱਗਾ। ਉਹਨਾਂ BHIKHI police ਨੂੰ ਇਸ ਸੰਬੰਧੀ ਸੂਚਿਤ ਕੀਤਾ। ਐਸਐਚਓ ਸੁਖਜੀਤ ਸਿੰਘ ਦੀ ਅਗਵਾਈ 'ਚ police ਪਾਰਟੀ ਵੱਲੋਂ ਕਾਰ ਸਵਾਰਾਂ ਨੂੰ ਟਰੇਸ ਕਰਕੇ ਕਾਰ ਚਾਲਕਾਂ ਨੂੰ ਕਾਬੂ ਕੀਤਾ ਗਿਆ ਅਤੇ ਮਾਮਲਾ ਦਰਜ ਕਰ ਜਾਂਚ ਸ਼ੁਰੂ ਕੀਤੀ ਗਈ ਹੈ।
ਤੇ ਉਹ ਬਾਹਰ ਗਿਆ ਸੀ ਜੀ ਆਪਣੇ ਕਬਾੜ ਦੀ ਫੇਰੀ ਲਾਉਣ ਜੀ। ਉਹ ਪਤਾ ਨਹੀਂ ਕੋਈ ਉਹਨੂੰ ਚੱਕ ਕੇ ਲੈ ਗਿਆ ਜੀ ਰਾਹ ਚੋਂ, ਕੋਰੜੇ ਕੋਲ ਦੱਸਿਆ ਕਿਸੇ ਬੰਦੇ ਨੇ। ਸਾਡੇ ਬੰਦੇ ਮਗਰ ਲੱਗੇ ਸੀ ਉਹਦੇ, ਉਹ ਗੱਡੀ ਨੰਬਰ ਨੋਟ ਕਰਿਆ ਜੀ, ਸਭ ਕੁਝ ਕਰਿਆ ਜੀ ਉਹਦਾ। ਉਹ ਪਹਿਲਾਂ ਕਦੇ ਕਿਡਨੈਪ ਕਰਕੇ ਲੈ ਗਿਆ ਜੀ ਬੰਦੇ ਨੂੰ, ਉਹ ਤੋਂ ਬਾਅਦ ਮਾਰ ਕੇ ਜੀ ਉਹ ਜਵਾਰ ਕੇ ਜੀ ਸੂਏ ਦੇ ਉੱਪਰ ਸੁੱਟ ਗਏ ਜੀ।
ਤੇ ਤੁਹਾਨੂੰ ਕਿਵੇਂ ਪਤਾ ਲੱਗਿਆ?
ਸਾਨੂੰ ਪੁਲਿਸ ਪ੍ਰਸ਼ਾਸਨ ਤੋਂ ਪਤਾ ਲੱਗਿਆ ਜੀ। ਐਸ ਸਾਨੂੰ ਸਾਨੂੰ ਫੋਟੋ ਦਿਖਾਈ ਹੈ, ਹੁਣ ਦਿਖਾਈ ਹੈ, ਸਾਨੂੰ ਬੁਲਾਇਆ ਸੀ ਦਸ ਬੰਦਿਆਂ ਨੂੰ ਅੰਦਰ, ਕਹਿੰਦਾ ਅੱਜ ਸਾਨੂੰ ਫੋਟੋ ਦਿਖਾਈ ਹੈ, ਅਸੀਂ ਫੋਟੋ ਦੇਖੀ ਹੈ ਜੀ, ਬੰਦਾ ਸਾਡਾ ਉਹੀ ਹੈ ਜੀ।
ਚਾਰ ਵਜੇ ਦੀ ਫੋਟੋ ਆਈ ਹੋਈ ਹੈ ਜੀ।
ਤੇ ਹੁਣ ਤੁਸੀਂ punjab sarkar ਤੋਂ ਫਿਰ ਕੀ ਮੰਗ ਕਰਦੇ ਹੋ?
ਸਾਨੂੰ ਇਹੀ ਮੰਗ ਹੈ ਜੀ ਵੀ ਉਹਨੂੰ ਇਨਸਾਫ ਮਿਲਣਾ ਚਾਹੀਦਾ, ਉਹਨੂੰ ਵੱਧ ਤੋਂ ਵੱਧ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ ਜੀ। ਜਿਹੜੇ ਬੰਦੇ ਇਹ ਕਰਕੇ ਗਏ ਨਹੀਂ ਕੰਮ ਜੀ, ਕਿਡਨੈਪ ਕਰਕੇ ਲੈ ਗਏ, ਉਸ ਤੋਂ ਬਾਅਦ ਉਹਦਾ ਕਤਲ ਕਰਿਆ ਜੀ ਉਹਨਾਂ ਨੇ, ਫਿਰ ਉਹ ਲਾਸ਼ ਨੂੰ ਸੁੱਟ ਕੇ ਸੂਏ 'ਤੇ ਸੁੱਟ ਗਏ ਜੀ।
ਕੱਲ੍ਹ ਇੱਕ ਐਕਸੀਡੈਂਟ ਹੋ ਗਿਆ ਜੀ, ਉਹਦਾ ਕੀ ਅਪਡੇਟ ਹੈ ਜੀ?
ਕੱਲ ਇੱਕ ਐਕਸੀਡੈਂਟ ਹੋਇਆ ਸੀ, ਕਾਰ ਸੀ ਸਵਿਫਟ ਡਿਜ਼ਾਇਰ ਅਤੇ ਇੱਕ ਅਹ, ਸਾਈਕਲ ਸਵਾਰ ਸੀਗਾ ਰਜਿੰਦਰ ਸਿੰਘ ਪੁੱਤਰ ਰਾਮ ਸਰੂਪ ਵਾਸੀ BHIKHI. ਉੱਤੇ ਉਹਦੇ 'ਚ ਸੱਟਾਂ ਲੱਗ ਗਈਆਂ ਸੀ। ਜਿਹੜਾ ਰਜਿੰਦਰ ਸਿੰਘ ਸੀ, ਉਹਨੂੰ ਇਹੀ ਕਾਰ ਚਾਲਕ ਗੁਰਵਿੰਦਰ ਸਿੰਘ ਤੇ ਇੱਕ ਇਹਦੇ ਨਾਲ ਸੀ ਰਮਨਜੀਤ ਸਿੰਘ, ਇੱਕ ਸੀਗਾ ਮੰਗੂ ਖਾਨ, ਉਹ।
ਜੁੰਮਾ ਖਾਂ ਜੁੰਮਾ ਖਾਂ ਤੇ ਇੱਕ ਹਰਵਾਸ ਸਿੰਘ। ਇਹ ਚਾਰੇ ਕਾਰ ਸਵਾਰ ਨੂੰ ਇਲਾਜ ਲਈ ਜਾ ਕੇ ਲੈ ਗਏ ਸੀ। ਰਸਤੇ ਦੇ ਵਿੱਚ ਇੱਕ ਜਿਹੜਾ ਹੈਗਾ ਰਜਿੰਦਰ ਸਿੰਘ ਦੀ ਮੌਤ ਹੋ ਗਈ, ਤਾਂ ਇਹ ਉਹਨੂੰ ਹਸਪੀਟਲ ਜਾਂ ਕਿਤੇ ਵਾਰਸਾਂ ਨੂੰ ਸਮਝਾ ਉਹਦੀ ਬੋਡੀ ਸੰਭਾਉਣ ਦੀ ਬਜਾਏ ਉੱਥੇ ਸੂਏ ਤੇ ਦੀ ਬੋਡੀ ਰੱਖ ਕੇ ਚਲੇ ਗਏ ਸੀ। ਅੱਜ ਅਸੀਂ ਜਿਹੜਾ ਰਜਿੰਦਰ ਸਿੰਘ ਦੇ ਭਰਾ ਦੇ ਕੁਲਵੰਤ ਰਾਏ ਦੇ ਬਿਆਨ ਤੇ ਇਹਨਾਂ ਦੇ ਖਿਲਾਫ ਸੰਬੰਧਿਤ ਧਾਰਾ ਦੇ ਤਹਿਤ ਮੁਕੱਦਮਾ ਦਰਜ ਕੀਤਾ ਹੈ ਤੇ ਇਹਨਾਂ ਤੇ ਅਗਲੀ ਕਾਰਵਾਈ ਕਰ ਰਹੇ ਹਾਂ। ਸਾਡਾ ਤਫਤੀਸ਼ੀ ਐਸ ਦਲਜੀਤ ਸਿੰਘ ਜਿਹੜੀ ਇਹ ਕਾਰਵਾਈ ਕਰ ਰਿਹਾ ਹੈ।